ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ S M Z News ਤੇ ਇਸ ਵੇਲੇ ਦੀ ਵੱਡੀ ਖਬਰ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਜੀ ਹਾਂ, ਇਹ ਤਸਵੀਰਾਂ ਜੋ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤਸਵੀਰਾਂ ਦਿੱਲੀ Airport ਦੀਆਂ ਨੇ, ਜਿੱਥੇ ਮੀਂਹ ਨੇ ਆਪਣਾ ਕਹਿਰ ਦਿਖਾਇਆ। ਜੀ ਹਾਂ, Airport ਦੀ ਛੱਤ ਹੈ ਜਿਹੜੀ ਡਿੱਗ ਜਾਂਦੀ ਹੈ, ਪਿੱਲਰ ਡਿੱਗ ਜਾਂਦੇ ਨੇ, ਤਾਂ ਬਿਲਕੁਲ ਗੱਡੀਆਂ ਜਿਹੜੀਆਂ ਥੱਲੇ ਖੜੀਆਂ ਹੁੰਦੀਆਂ ਨੇ ਚਕਨਾ ਚੂਰ ਹੋ ਜਾਂਦੀਆਂ ਨੇ। ਗੱਡੀ ਦੇ ਵਿੱਚ ਬੈਠੇ ਬੰਦਿਆਂ ਨੂੰ ਕੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਬਾਹਰ ਕੱਢਿਆ ਗਿਆ, ਰੈਸਕਿਊ ਟੀਮਾਂ ਵੀ ਬੁਲਾਈਆਂ ਗਈਆਂ ਨੇ, ਹਾਲਾਂਕਿ ਫਾਇਰ ਬ੍ਰਿਗੇਡ ਦੀਆਂ ਟੀਮਾਂ ਬੁਲਾਈਆਂ ਗਈਆਂ। ਪਰ ਤੁਹਾਨੂੰ ਦੱਸ ਦਈਏ ਕਿ ਬੜਾ ਮੰਦਭਾਗਾ ਹਾਦਸਾ ਜਿਹੜਾ ਦਿੱਲੀ Airport ਤੇ ਵਾਪਰਿਆ, ਜਿੱਥੇ ਸਾਰਾ ਦਾ ਸਾਰਾ ਦਿੱਲੀ Airport ਜਲ ਥਲ ਹੋਇਆ ਪਿਆ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਕੁਝ ਵੀ ਨਹੀਂ ਲੁਕਿਆ। ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਪੂਰੇ Airport ਦੇ ਵਿੱਚ ਪਾਣੀ ਪਾਣੀ ਭਰਿਆ ਨਜ਼ਰ ਆ ਰਿਹਾ। ਤਾਂ ਬਿਲਕੁਲ Airport ਦੀ ਛੱਤ ਟੁੱਟ ਜਾਂਦੀ ਹੈ, ਪਿੱਲਰ ਡਿੱਗ ਜਾਂਦੇ ਨੇ ਤੇ ਪਿੱਲਰ ਗੱਡੀਆਂ ਜਿਹੜੀਆਂ ਥੱਲੇ ਖੜੀਆਂ ਹੁੰਦੀਆਂ ਨੇ ਉਹਨਾਂ ਤੇ ਡਿੱਗ ਜਾਂਦੇ ਨੇ ਤੇ ਗੱਡੀਆਂ ਚਕਨਾ ਚੂਰ ਹੋ ਜਾਂਦੀਆਂ ਨੇ। ਤਾਂ ਬਿਲਕੁਲ ਗੱਡੀਆਂ ਦੇ ਵਿੱਚ ਬੈਠੇ ਬੰਦੇ ਚਾਰ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਤੇ ਉਹ ਜੇਰੇ ਇਲਾਜ ਨੇ। ਤਾਂ ਬਿਲਕੁਲ ਤਸਵੀਰਾਂ ਕਿਤੋਂ ਹੋਰ ਦੀਆਂ ਨਹੀਂ ਨੇ, ਸਗੋਂ ਦਿੱਲੀ Airport ਦੀਆਂ ਨੇ, ਜਿਸ ਨੂੰ ਖਾਸ ਕਰ ਅਸੀਂ ਪੰਜਾਬੀ ਜਾਂ ਕੋਈ ਵੀ ਹੋਵੇ ਤਾਂ ਦਿੱਲੀ Airport ਨੂੰ ਅਸੀਂ ਪ੍ਰੈਫਰੈਂਸ ਦਿੰਦੇ ਹਾਂ। ਜਾਂ ਅਸੀਂ ਵਿਦੇਸ਼ ਜਾਣਾ ਹੋਵੇ ਤਾਂ ਬਿਲਕੁਲ ਅਸੀਂ ਆਪਣੀ ਜਿਹੜੀ flight ਹੈ ਦਿੱਲੀ Airport ਤੋਂ ਹੀ ਲੈਂਦੇ ਹਾਂ। ਤਾਂ ਤੁਸੀਂ ਸਾਵਧਾਨ ਹੋ ਜਾਓ। ਤਸਵੀਰਾਂ ਨੇ ਜਿਹੜੀਆਂ ਤੁਹਾਡੇ ਸਾਹਮਣੇ ਨੇ ਕਿ ਕਿਸ ਤਰੀਕੇ ਦੇ ਨਾਲ ਮਾਨਸੂਨ ਦੀ ਪਹਿਲੀ ਬਰਸਾਤ ਹੁੰਦੀ ਹੈ, ਬਰਸਾਤ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਹਾਲਾਤ ਬਣ ਜਾਂਦੇ ਨੇ। ਬਿਲਕੁਲ ਤਸਵੀਰਾਂ ਸਾਹਮਣੇ ਆਈਆਂ ਨੇ ਦਿੱਲੀ Airport ਤੋਂ, ਜਿੱਥੇ ਪਿੱਲਰ ਡਿੱਗਣ ਦੇ ਕਾਰਨ ਛੱਤ ਟੁੱਟ ਜਾਂਦੀ ਹੈ, ਤਾਂ ਪਿੱਲਰ ਨੇ ਜਿਹੜੇ ਗੱਡੀਆਂ ਦੇ ਉੱਪਰ ਡਿੱਗ ਜਾਂਦੇ ਨੇ, ਜਿਸ ਦੇ ਕਾਰਨ ਗੱਡੀਆਂ ਚਕਨਾ ਚੂਰ ਹੋ ਜਾਂਦੀਆਂ ਨੇ। ਤਾਂ ਬਿਲਕੁਲ ਲੋਕਾਂ ਭੱਜ ਭੱਜ ਕੇ ਆਪਣੀਆਂ ਜਾਨਾਂ ਬਚਾ ਰਹੇ ਹੁੰਦੇ ਨੇ, ਤਾਂ ਕਿਸ ਤਰੀਕੇ ਦੇ ਨਾਲ ਉਸ ਮੌਕੇ ਚੀਕ ਚੰਗਿਆੜਾ ਪੈ ਜਾਂਦਾ ਹੈ, ਤਾਂ ਲੋਕ ਨੇ ਜਿਹੜੇ ਇੱਕ ਦੂਜੇ ਦੀ ਮਦਦ ਕਰਨ ਲਈ ਅੱਗੇ ਜ਼ਰੂਰ ਆਉਂਦੇ ਨੇ। ਦੱਸਦੇ ਕਿ ਗੱਡੀਆਂ ਦੇ ਵਿੱਚ ਚਾਰ ਲੋਕ ਬੈਠੇ ਨੇ ਜੋ ਕਿ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ, ਤਾਂ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ। ਤਾਂ ਤੁਸੀਂ ਖੁਦ ਦੇਖ ਸਕਦੇ ਹੋ ਕਿ ਪੂਰੇ ਦਾ ਪੂਰਾ ਦਿੱਲੀ Airport ਹੈ ਜਿਹੜਾ ਜਲਥਲ ਹੋਇਆ ਪਿਆ ਹੈ, ਪਾਣੀ ਦੇ ਵਿੱਚ ਡੁੱਬਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਮਾਨਸੂਨ ਦੀ ਪਹਿਲੀ ਬਰਸਾਤ ਨੇ ਹੀ ਦਿੱਲੀ Airport ਦੀ ਪੋਲ ਖੋਲ ਦਿੱਤੀ ਹੈ, ਪ੍ਰਸ਼ਾਸਨ ਦੀ ਪੋਲ ਖੋਲ ਦਿੱਤੀ ਹੈ। ਤਾਂ ਬਿਲਕੁਲ ਵੀ ਸੁਰੱਖਿਅਤ ਨਹੀਂ ਕਿਹਾ ਜਾ ਸਕਦਾ। ਕੋਈ ਵੀ ਵਿਦੇਸ਼ ਜਾਣਾ ਚਾਹੁੰਦਾ ਹੈ ਤਾਂ ਆਪਣੀ ਜਿਹੜੀ ਟਿਕਟ ਹੈ, flight ਹੈ, ਦਿੱਲੀ Airport ਤੋਂ ਹੀ ਬੁੱਕ ਕਰਦਾ। ਪਰ ਜਿਸ ਤਰੀਕੇ ਦੇ ਨਾਲ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਹੁਣ ਹਰ ਇੱਕ ਨੂੰ ਦੇਖ ਕੇ ਡਰ ਲੱਗਦਾ ਹੈ, ਦਿਲ ਝੰਜੋੜਿਆ ਜਾਂਦਾ ਹੈ ਕਿ ਕਿਸ ਤਰੀਕੇ ਦੇ ਨਾਲ ਕੋਈ ਜਾਨੀ ਨੁਕਸਾਨ ਨਾ ਹੋ ਜਾਵੇ। ਤਾਂ ਬਿਲਕੁਲ ਤਸਵੀਰਾਂ ਤੁਸੀਂ ਸ਼ਰੇਆਮ ਸਕਰੀਨ ਤੇ ਦੇਖ ਸਕਦੇ ਹੋ ਦਿੱਲੀ Airport ਦੀਆਂ ਸਾਹਮਣੇ ਆਈਆਂ ਨੇ, ਜਿੱਥੇ ਮਾਨਸੂਨ ਦੀ ਪਹਿਲੀ ਬਰਸਾਤ ਕਰਕੇ ਭਿਆਨਕ ਜਿਹੜਾ ਮੰਦਭਾਗਾ ਹਾਦਸਾ ਵਾਪਰਦਾ ਹੈ।